ਸਤਿ ਸ਼੍ਰੀ ਅਕਾਲ ਦੋਸਤੋ, ਚੰਡੀਗੜ੍ਹ ਪੁਲਿਸ ਨੇ ਇੱਕ ਆ ਕੁੜੀ ਫੜੀ ਆ, ਪਰ ਗੱਲ ਇਹ ਕਿ ਆਖਰ ਨੌਜਵਾਨੀ ਜਾਂਦੀ ਕਿੱਧਰ ਨੂੰ ਹੈ? ਜਵਾਨੀ ਭਾਵੇਂ ਕੁੜੀ ਦੀ ਆ ਚਾਹੇ ਮੁੰਡੇ ਦੀ ਆ, ਪਰ ਜਿਸ ਜੇ ਉਹ ਗਲਤ ਰਾਹੇ ਪੈ ਜੇ ਤਾਂ ਨੁਕਸਾਨ ਸਾਰੇ ਪਾਸੇ ਹੀ ਕਰਦੀ ਆ। ਹੁਣ ਆਹ ਗੱਲ ਕਰਨ ਲੱਗਿਆ, ਚੌਵੀ ਸਾਲ ਦੀ ਇਹ ਕੁੜੀ ਆ, ਕਾਰਨਾਮੇ ਇਹਦੇ ਤੁਸੀਂ ਸੁਣੋ ਤਾਂ ਪੁਲਿਸ ਦੀ ਡਾਇਰੀ ਦੇ ਵਿੱਚ ਇਹ ਵਾਂਟਡ ਹੋ ਚੁੱਕੀ ਸੀ। ਵਾਂਟਡ ਹੋਈ ਨੂੰ ਪੁਲਿਸ ਨੇ ਆਖਰ ਲੱਭਿਆ। ਕਾਰਾ ਕੀ ਇਹਨੇ ਕਰਿਆ, ਉਹ ਵੀ ਤੁਹਾਡੇ ਨਾਲ ਸਾਂਝਾ ਕਰਦਾ, ਪਰ ਨਾਲ ਨਾਲ ਗੱਲ ਇਹ ਹੈ ਵੀ ਹਾਲਾਤ ਵਿਗੜਦੇ ਇਸ ਪਾਸੇ ਨੂੰ ਜਾਂਦੇ ਨੇ ਕਿ ਮੁੰਡਿਆਂ ਦੇ ਬਰਾਬਰ ਬਰਾਬਰ ਹੁਣ ਕੁੜੀਆਂ ਇਸ ਪਾਸੇ ਨੂੰ ਵੀ ਮੇਰੇ ਖਿਆਲ 'ਚ ਬਰਾਬਰੀ ਕਰਨ ਨੂੰ ਫਿਰਦੀਆਂ ਨੇ। ਚੰਡੀਗੜ੍ਹ ਪੁਲਿਸ ਨੇ ਇਸ ਕੁੜੀ ਨੂੰ ਫੜਿਆ ਕਿਉਂਕਿ ਇਹ ਆਪਦੇ ਸਾਥੀ ਦੇ ਨਾਲ ਮਿਲ ਕੇ ਚੰਡੀਗੜ੍ਹ ਦੇ ਸੁਨਿਆਰਿਆਂ ਨੂੰ ਨਿਸ਼ਾਨਾ ਬਣਾਉਂਦੀ ਸੀ, ਸੁਨਿਆਰਿਆਂ ਨੂੰ ਠੱਗਦੀ ਸੀ, ਸੁਨਿਆਰਿਆਂ ਨੂੰ ਆਪਦੇ ਜਾਲ 'ਚ ਫਸਾਉਂਦੀ ਸੀ, ਸੁਨਿਆਰਿਆਂ ਦੇ ਨਾਲ ਸਕੀਮ ਅਜਿਹੀ ਲਾਉਂਦੀ ਸੀ ਕਿ ਪਤਾ ਵੀ ਉਹਨਾਂ ਨੂੰ ਬਾਅਦ 'ਚ ਲੱਗਦਾ ਸੀ ਵੀ ਸਾਡੇ ਨਾਲ ਤਾਂ ਠੱਗੀ ਮਾਰ ਗਈ ਆ। ਇਸੇ ਕਰਕੇ ਜਿਹੜੇ ਮਾਮਲੇ ਇਹਦੇ ਖਿਲਾਫ ਦਰਜ ਨੇ, ਉਹਦੇ ਵਿੱਚ ਚਾਰ ਮਾਮਲੇ ਨੇ। ਦੋ ਮਾਮਲੇ ਪੁਲਿਸ ਸਟੇਸ਼ਨ ਇਕੱਤੀ ਦੇ ਨੇਗੇ ਤੇ ਦੋ ਮਨੀ ਮਾਜਰੇ ਦੇ ਨੇਗੇ। ਹੁਣ ਇਹਨਾਂ ਮਾਮਲਿਆਂ 'ਚ ਜੇ ਗੱਲ ਕੀਤੀ ਜਾਵੇ, ਕੰਮ ਇੱਕੋ ਹੀ ਕਰਿਆ, ਠੱਗੀ ਮਾਰੀ ਆ ਦੱਬ ਕੇ। ਹੁਣ ਇਹ ਕੁੜੀ ਆਖਰਕਾਰ ਵਾਂਟਡ ਦਿੱਤੀ ਗਈ case number case F I R number ਪਚੱਤਰ ਦੇ ਵਿੱਚ। ਬਾਕੀਆਂ 'ਚ ਵੀ ਲੋੜੀਂਦੇ ਹੀ ਸੀ ਕਿਉਂਕਿ ਪੁਲਿਸ ਲਗਾਤਾਰ ਭਾਲ ਕਰ ਰਹੀ ਸੀ ਤੇ ਹੁਣ ਅੱਗੇ ਨੂੰ ਵੀ ਇਨਵੈਸਟੀਗੇਟ ਕਰ ਰਹੀ ਆ। ਹੁਣ ਇਹ ਕੁੜੀ ਕਰਦੀ ਕੀ ਸੀਗੀ, ਇਹ ਤੁਹਾਡੇ ਨਾਲ ਮੈਂ ਸਾਂਝਾ ਕਰਨ ਲੱਗਿਆ। ਚਾਰ ਸੌ ਛੇ, ਚਾਰ ਸੌ ਵੀਹ ਆਈ ਪੀ ਸੀ ਦੇ ਤਹਿਤ ਇਹਦੇ ਮਨੀ ਮਾਜਰੇ ਦਰਜ ਹੈ। ਇਹੀ ਧਾਰਾਵਾਂ ਦੇ ਨਾਲ ਜੇ ਕਹੀਏ ਕਿ ਮਾਮਲਾ ਜਿਹੜਾ ਉਹ ਇੱਕ ਹੋਰ ਮਨੀ ਮਾਜਰੇ ਦਰਜ ਹੈ। ਪਹਿਲੀ ਐਫ ਆਈ ਆਰ ਦੀ ਗੱਲ ਕਰੀਏ, ਉਹ ਵੀ ਮਨੀ ਮਾਜਰੇ ਹੈ। ਦੂਜੀ ਐਫ ਆਈ ਆਰ ਦੀ ਗੱਲ ਕਰੀਏ, ਉਹ ਵੀ ਮਨੀ ਮਾਜਰੇ ਹੈ। ਤੀਜੀ ਐਫ ਆਈ ਆਰ ਜਿਹੜੀ ਹੈ ਉਹ ਇਕੱਤੀ ਥਾਣੇ ਦੀ ਹੈਗੀ। ਜਿਹੜੀ ਫਿਰ ਅੱਗੇ ਵਾਲੀ ਜਿਹ 'ਚ ਵਾਂਟਡ ਦੀ ਪ੍ਰੋਸੀਡਿੰਗ ਹੋਈ, ਉਹ ਵੀ ਇਕੱਤੀ ਥਾਣੇ ਦੀ ਆ। ਹੁਣ ਇਹਨਾਂ ਦੇ ਵਿੱਚ ਜੇ ਗੱਲ ਕਰੀ ਜਾਵੇ ਤਾਂ ਇਹ ਕੁੜੀ ਨੇ ਇਸ ਤਰ੍ਹਾਂ ਦੇ ਨਾਲ ਜੇ ਕਹੀਏ ਅੱਤ ਚੱਕੀ ਹੋਈ ਸੀ ਕਿ ਪੁਲਿਸ ਲਗਾਤਾਰ ਇਹਨੂੰ ਲੱਭ ਰਹੀ ਸੀਗੀ। ਇਹਦੇ ਵਿੱਚ ਹਾਲਾਂਕਿ ਇਹ ਪੀਓ ਸੀ, ਜਿਹਤੋਂ ਬਾਅਦ ਪੁਲਿਸ ਨੇ ਹਾਲਾਂਕਿ ਜਦੋਂ ਫੜਨ ਦੀ ਉਹ ਕਵਾਇਦ ਸ਼ੁਰੂ ਕਰੀ ਤਾਂ ਮਿਸ ਅਨਮੋਲ ਹੈ ਇਹਦਾ ਨਾਂ, ਚੌਵੀ ਸਾਲਾਂ ਦੀ ਇਹ ਕੁੜੀ ਆ। ਤੇ ਖੈਰ ਇਹਨਾਂ ਨੂੰ ਤਾਂ ਡਾਟਰ ਆਫ ਵਗੈਰਾ ਪਾਇਆ, ਆਪਾਂ ਕਾਹਨੂੰ ਪਾਈਏ, ਕੋਈ ਪਰਿਵਾਰ ਦਾ ਤਾਂ ਕੋਈ ਦੋਸ਼ ਨਹੀਂ ਹੁੰਦਾ। ਸੈਕਟਰ ਛਪੰਜਾ ਦੀ ਰਹਿਣ ਵਾਲੀ ਹੈਗੀ, ਚੌਵੀ ਸਾਲ ਇਹਦੀ ਉਮਰ ਦੱਸੀ ਹੈ ਇਹਨਾਂ ਨੇ ਤੇ ਨਾਲ ਇਹ ਦੱਸਦੇ ਨੇ ਵੀ involved three criminal cases and she was also declared proclaimed offender person wanted. ਜੇ ਕਹੀਏ ਕੋਰਟ ਨੇ ਐਲਾਨੀ ਹੋਈ ਸੀਗੀ, ਵਾਂਟਡ ਐਲਾਨ ਕਰਨਾ ਪਿਆ ਕਿਉਂਕਿ ਇਹ ਭੱਜੀ ਹੋਈ ਸੀ, ਜਿਸ ਤੋਂ ਬਾਅਦ ਫਿਰ ਪੁਲਿਸ ਨੇ ਇਹ ਫੜਿਆ। ਹੁਣ ਇਹ ਕਰਦੀ ਕੀ ਸੀ? ਸਕੀਮ ਬੜੀ ਤਕੜੀ ਸੀ। ਇੱਕ ਇਹਦਾ ਸਾਥੀ ਸੀ, ਸਾਥੀ ਦਾ ਨਾਂ ਵੀ ਇਹਨਾਂ ਨੇ ਲਿਖਿਆ ਹੈ, ਜਿਹਦੇ 'ਚ ਇਹਦਾ ਫਰੈਂਡ ਹੈ ਮਨਪ੍ਰੀਤ ਸਿੰਘ। ਹੁਣ ਇਹ ਕਰਦੇ ਕੀ ਸੀਗੀ ਆਪਦੀ ਆਪਦੇ ਦੋਸਤ ਦੇ ਨਾਲ ਮਿਲ ਕੇ ਕਿ ਸੁਨਿਆਰੇ ਦੀ ਦੁਕਾਨ ਤੇ ਜਾਣਾ, ਉੱਥੋਂ ਕੋਈ ਨਾ ਕੋਈ ਸੋਨੇ ਦੀ ਆਈਟਮ ਹੈ ਜਿਹੜੀ ਉਹ ਲੈ ਲੈਣੀ। ਸੋਨੇ ਦੀ ਜਦੋਂ ਆਈਟਮ ਲੈ ਲੈਣੀ ਤਾਂ ਉਦੋਂ ਬਾਅਦ ਦੇ ਵਿੱਚ ਆਮ ਤੌਰ ਤੇ ਅਸੀਂ ਡਿਜੀਟਲ ਟ੍ਰਾਂਜੈਕਸ਼ਨ ਕਰਦੇ ਹਾਂ। ਇਹ ਉਹ ਦੁਕਾਨਦਾਰਾਂ ਵਾਸਤੇ ਵੀ ਕੰਨ ਕਰਾਉਣ ਵਾਲੀ ਜਾਣਕਾਰੀ ਹੈ ਜਿਹੜੇ ਸ਼ਾਇਦ ਇਸ ਬਹਿਕਾਵੇ 'ਚ ਆ ਜਾਂਦੇ ਹੋਣ। ਜਦੋਂ ਆਨਲਾਈਨ ਟ੍ਰਾਂਜੈਕਸ਼ਨ ਕਰਦੇ ਆ, ਕਈ ਵਾਰੀ ਬੈਂਕ ਦਾ ਸਰਵਰ ਬਿਜ਼ੀ ਹੁੰਦਾ ਜਾਂ ਕੋਈ ਹੋਰ ਕਾਰਨ ਬਣ ਜਾਂਦਾ, ਕਿਉਂਕਿ ਜੈਨੂਅਨ ਵੀ ਹੁੰਦਾ, ਤਾਂ ਉਹਦੇ ਵਿੱਚ ਕੀ ਅਗਲਾ ਮੈਸੇਜ ਦਿਖਾਉਂਦਾ ਵੀ ਸਾਡੇ ਤਾਂ ਪੈਸੇ ਟ੍ਰਾਂਸਫਰ ਹੋ ਗਏ, ਤੁਸੀਂ ਆਪਦੇ ਚੈੱਕ ਕਰ ਲਓ। ਹੁਣ ਅਗਲਾ ਕਹਿੰਦਾ ਵੀ ਕੋਈ ਨਹੀਂ, ਮੈਸੇਜ ਆ ਜਾਊਗਾ ਅੱਗੇ ਪਿੱਛੇ, ਪੈਸੇ ਟ੍ਰਾਂਸਫਰ ਕਰਤੇ, ਓਕੇ, ਦੇਖ ਕੇ ਠੀਕ ਹੈ। ਪਰ ਮੈਸੇਜ ਤਾਂ ਡਿਲੀਵਰ, ਮੈਂ ਜਿਹੜਾ ਮੈਸੇਜ ਦਿਖਾਉਂਦੇ ਤੇ ਉਹ ਫੇਕ ਸੀਗਾ, ਪੈਸਾ ਡਿਲੀਵਰ ਕੋਈ ਹੁੰਦਾ ਨਹੀਂ ਸੀ। ਉਦੋਂ ਬਾਅਦ ਚ ਪਤਾ ਲੱਗਦਾ ਸੀ ਵੀ ਸਾਡੇ ਨਾਲ ਤਾਂ ਕੀ ਕੁਝ ਹੋ ਗਿਆ। ਹੁਣ ਹਾਲਾਂਕਿ ਪੁਲਿਸ ਇਨਵੈਸਟੀਗੇਟ ਕਰ ਰਹੀ ਹੈ ਇਸ ਮਾਮਲੇ 'ਚ, ਪਰ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ, ਹਾਲਾਤ ਤੁਸੀਂ ਦੇਖੋ ਕਿ ਠੱਗੀਆਂ ਮਾਰਨ ਤੇ ਜਿੰਨਾ ਜ਼ੋਰ ਇਹਨਾਂ ਨੇ ਲਾਇਆ ਜਾਂ ਜਿੰਨੀ ਜੁਗਤ ਲਾਈ, ਦਿਮਾਗ ਲਾਇਆ, ਜੇ ਸ਼ਾਇਦ ਕਿਸੇ ਚੰਗੇ ਕੰਮ ਨੂੰ ਲਾਇਆ ਹੁੰਦਾ ਤਾਂ ਨਾਲੇ ਤਾਂ ਅੱਜ ਇੱਜ਼ਤ ਦੀ ਰੋਟੀ ਖਾ ਰਹੇ ਹੁੰਦੇ ਤੇ ਦੂਜੇ ਪਾਸੇ ਇਸ ਤਰ੍ਹਾਂ ਦੇ ਨਾਲ ਪੁਲਿਸ ਭਾਲਦੀ ਵੀ ਨਾ ਫਿਰਦੀ ਹੁੰਦੀ। ਖੈਰ, ਪੁਲਿਸ ਅੱਗੇ ਦੀ ਇਨਵੈਸਟੀਗੇਸ਼ਨ ਸ਼ੁਰੂ ਕਰ ਚੁੱਕੀ ਆ, ਪਰ ਤੁਸੀਂ ਕੀ ਸਮਝਦੇ ਹੋ, ਅਜਿਹੇ ਹਾਲਾਤ ਬਣ ਕਿਉਂ ਰਹੇ ਨੇਗੇ?